ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ Mehar Boutique 'ਚ ਤੁਹਾਡੇ ਵਾਸਤੇ ਬਹੁਤ ਸੋਹਣਾ ਗੋਟਾ ਪੱਤੀ ਤੇ ਮੋਤੀ ਦਾ ਇੱਕ ਸੈਂਪਲ ਲੈ ਕੇ ਆਏ ਹਾਂ, ਜੋ ਦਬਕਾ ਵੀ ਵਿੱਚ ਐਡ ਹੋ ਕੇ ਰੈਡੀ ਹੋਇਆ ਵਾ। ਬਹੁਤ ਸੋਹਣਾ ਪੀਸ ਹੈ। ਸ਼ਰਟ ਦਾ ਕਲਰ ਹੈਗਾ ਜੀ ਕੋਪਰ ਤੇ ਨਾਲ ਮੂਰੀ ਦਾ ਕੰਮ ਹੋਇਆ ਵਾ। ਇਹ ਦੇਖ ਸਕਦੇ ਹੋ ਤੁਸੀਂ, ਇਹ ਇਹ ਮੂਰੀ ਦਾ ਕੰਮ ਹੈ। ਇਹ ਸ਼ਰਟ ਬਣੀ ਹੋਈ ਹੈ ਤੇ Glaas simmer ਦਾ ਇਹਦਾ ਕੱਪੜਾ ਹੈ ਜੀ। ਤੇ ਆ ਜਿਵੇਂ ਦਿੱਤੇ ਹੋਏ ਆ, ਸਾਈਡ ਤੇ ਬਾਜੂ ਹੈ ਤੇ ਸੈਕਿੰਡ ਬਾਜੂ ਇਹ ਦਿੱਤੀ ਹੋਈ ਹੈ। ਬਹੁਤ ਸੋਹਣਾ ਡਿਜ਼ਾਈਨ ਹੈ ਔਰ ਤੁਸੀਂ ਵੀ ਆਪਣੇ ਮਤਲਬ ਜਿੰਨਾ ਤੁਹਾਨੂੰ ਘੇਰਾ ਚਾਹੀਦਾ ਉਸ ਦੇ ਅਕੋਰਡਿੰਗ ਇੱਦਾਂ ਦਾ ਸੂਟ ਰੈਡੀ ਕਰਾ ਸਕਦੇ ਹੋ ਜੀ। ਤੇ ਦੂਜਾ ਪੀਸ ਆਪਾਂ ਕੋਲ ਬਣ ਕੇ ਆਇਆ ਆਰੀ ਵਰਕ 'ਚ। ਜਿਹੜੇ ਆਪਾਂ ਨੇ ਜੈਪੁਰੀ ਪ੍ਰਿੰਟਸ ਦੇ ਸੂਟ ਦਿਖਾਏ ਸੀ ਪਲੇਨ, ਉਹ ਹੁਣ ਆਪਾਂ ਕੋਲ ਵਰਕ ਹੋ ਕੇ ਰੈਡੀ ਹੋ ਕੇ ਇੱਕ ਇੱਕ ਦੋ ਦੋ ਕਰਕੇ ਕੰਪਲੀਟ ਹੋ ਕੇ ਆ ਰਹੇ ਹੈ। ਇਹ ਦੇਖੋ ਜੀ, ਆਰੀ ਕਟਦਾਣੇ ਦੇ ਨਾਲ ਸੂਟ ਸਾਰਾ ਰੈਡੀ ਹੈ। ਇਹ ਦੇਖ ਸਕਦੇ ਹੋ ਤੁਸੀਂ, ਪਾਣੀ ਗੋਲਡ ਕਲਰ ਦੀ ਜਰੀ ਤੇ ਨਾਲ ਆਰੀ ਦੇ ਨਾਲ ਆਊਟਲਾਈਨ ਦਿੱਤੀ ਹੋਈ ਹੈ ਮਹਿਰੂਨ ਕਲਰ ਦੀ ਤੇ ਆਹ ਸਿਰੇ ਤੇ ਬਾਜੂ ਦਿੱਤੇ ਹੋਏ ਆ। ਬਹੁਤ ਸੋਹਣਾ ਕੰਮ ਬਣਿਆ ਹੋਇਆ। ਸੋ ਮੈਂ ਇਹੀ ਕਹਾਂਗੀ ਤੁਹਾਨੂੰ ਵੀ ਜਿਵੇਂ ਆਹ ਬਹੁਤ ਸੋਹਣੇ ਸੂਟ ਆਪਾਂ ਕੋਲ ਰੈਡੀ ਹੋ ਕੇ ਆਏ ਆ, ਸੋ ਤੁਸੀਂ ਵੀ ਇੱਦਾਂ ਦੇ ਸੂਟ ਰੈਡੀ ਕਰਾਉਣਾ ਚਾਹੁੰਦੇ ਹੋ ਤਾਂ ਸਾਨੂੰ ਫੋਲੋ ਸਬਸਕ੍ਰਾਈਬ ਕਰਨਾ ਨਾ ਭੁੱਲੋ ਜੀ। ਤੇ ਜਿਵੇਂ ਇਹਨਾਂ 'ਚ ਕੋਈ ਤੁਹਾਨੂੰ ਕਲਰ ਚੁਆਇਸ ਕੁਛ ਵੀ ਅਨਦਰ ਚਾਹੀਦਾ ਤੇ ਮੈਂ ਤੁਹਾਡੇ ਚੁਆਇਸ ਦੇ ਅਕੋਰਡਿੰਗ ਹੀ ਸੂਟ ਰੈਡੀ ਕਰਕੇ ਦੇਵਾਂਗੀ ਜੀ। ਸਾਨੂੰ ਫੋਲੋ ਕਰਨ ਲਈ ਧੰਨਵਾਦ ਜੀ, thank you.